ਜੁਗਨੂੰ ਨੂੰ ਕਿਉਂ ਤੁਸੀਂ ਟਾਰਗੇਟ ਕਰ ਰਹੇ ਹੋ?
ਜੁਗਨੂੰ ਬਚ ਗਿਆ, ਕੋਈ ਗੱਲ ਨਹੀਂ, ਬਚ ਗਿਆ ਬਚ ਗਿਆ, ਨਹੀਂ ਬਚੂਗਾ ਅੱਗੇ ਨਹੀਂ ਬਚੂਗਾ, ਕੋਈ ਗੱਲ ਨਹੀਂ ਜੀ, ਵਧੀ ਵੀ ਸੀ, ਦੇਖ ਲੈਂਦੇ ਕਿੰਨੀ ਕੁ ਵਧੀ ਵੀ ਸੀ। ਪਰ ਜਿਹੜੇ ਕਸੂਰਵਾਰ ਹੈ, ਜਿਨ੍ਹਾਂ ਦਾ ਜੋ ਕਸੂਰ ਹੈ, ਆਪਾਂ ਨੇ ਤਾਂ ਉਹਨਾਂ ਨੂੰ ਸਾਰਿਆਂ ਨੂੰ ਸਜ਼ਾ ਦੇਣੀ ਦੇਣੀ ਹੈ। ਉਨੱਤੀ ਮਈ ਨੂੰ ਦੋ ਹਜ਼ਾਰ ਤੇਈ ਨੂੰ ਉਹਨੂੰ ਮਾਰਤਾ ਤੇ ਉਹਦੇ ਬਾਅਦ ਕਹਿੰਦਾ ਵੀ ਆਦਾ ਬਈਆਂ ਨਾਲ ਵਰਤਦਾ ਸੀ ਤਾਂ ਮਾਰਤਾ। ਸਾਡੇ ਨਾਲ ਕੀ ਵਰਤਦਾ ਸੀ ਉਹ, ਕੀ ਸਾਡੇ ਨਾਲ ਵਰਤਵਾਰਾ ਸੀਗਾ? ਉਹ ਸਿੰਗਰ ਸੀਗਾ, ਸਾਡੀ ਲਾਈਨ ਹੋਰ ਹੈ, ਉਹਨੂੰ ਫੇਮ ਵਾਸਤੇ ਮਾਰਤਾ ਇਹਨਾਂ ਨੇ।
ਤੁਹਾਡੀ ਕਦੇ ਸ਼ਗਨਪ੍ਰੀਤ ਨਾਲ ਗੱਲ ਹੋਈ ਹੋਣੀ ਸਿੱਧੂ ਦੇ ਕਤਲ ਤੋਂ ਬਾਅਦ? ਵਿੱਕੀ ਦਾ ਮਰਡਰ ਕਿਉਂ ਤੁਸੀਂ ਕਰਵਾਇਆ ਫਿਰ?
ਉਹ
pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। jivanjot Singh Chahal ਉਰਫ ਜੁਗਨੂੰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਉਸ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ, ਪਰ ਜੁਗਨੂੰ ਇਸ ਹਮਲੇ ਦੇ ਵਿੱਚ ਬਚ ਜਾਂਦਾ ਹੈ ਕਿਉਂਕਿ ਉਹ ਕਿਸੇ ਹੋਰ ਗੱਡੀ ਦੇ ਵਿੱਚ ਸੀ ਔਰ ਬਲੈਕ ਐਂਡੈਵਰ ਜਿਸ ਨੂੰ ਟਾਰਗੇਟ ਕੀਤਾ ਗਿਆ ਉਸ ਦੇ ਵਿੱਚ ਯਾਦਵਿੰਦਰ ਸਿੰਘ ਨਾਂ ਦਾ ਮੁੰਡਾ ਬੈਠਾ ਹੁੰਦਾ ਜੋ ਚਲਾ ਰਿਹਾ ਹੁੰਦਾ ਗੱਡੀ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਗੱਡੀ ਦੇ ਵਿੱਚ ਜੁਗਨੂੰ ਦੀ ਫੈਮਿਲੀ ਵੀ ਸਾਰੀ ਬੈਠੀ ਸੀ। ਇਸ ਹਮਲੇ ਦੀ ਜ਼ਿੰਮੇਵਾਰੀ ਲਈ ਹੈ ਬੰਬੀਹਾ ਗਰੁੱਪ ਲੱਕੀ ਪਟਿਆਲ ਨੇ। ਲੱਕੀ ਪਟਿਆਲ ਦਾ ਪਹਿਲਾ ਇੰਟਰਵਿਊ pro punjab tv ਤੇ ਸੁਣਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਉਸਨੇ ਇਹ ਚੀਜ਼ ਮੰਨੀ ਹੈ ਕਿ ਜੁਗਨੂੰ ਦੇ ਉੱਪਰ ਹਮਲਾ ਉਸੇ ਨੇ ਕਰਾਇਆ, ਕਿਉਂ ਕਰਾਇਆ, ਕੀ ਵਜ੍ਹਾ। ਇਸੇ ਇੰਟਰਵਿਊ ਦੇ ਵਿੱਚ ਤੁਸੀਂ ਲੱਕੀ ਪਟਿਆਲ ਦੇ ਮੂੰਹੋਂ ਪਹਿਲੀ ਵਾਰ ਸਿੱਧੂ ਮੂਸੇਵਾਲਾ ਕਤਲਕਾਂਡ ਔਰ ਵਿੱਕੀ ਮਿੱਡੂ ਖੇੜਾ ਕਤਲਕਾਂਡ, ਗੁਰਲਾਲ ਬਰਾੜ ਦਾ ਕਤਲ, ਇਹਨਾਂ ਤਿੰਨੇ ਵੱਡੇ ਕਤਲਾਂ ਦੇ ਬਾਰੇ ਕੁਝ ਘੰਟੇ ਪਹਿਲਾਂ ਲੱਕੀ ਪਟਿਆਲ ਦੀ ਫੋਨ ਕਾਲ ਆਉਂਦੀ ਹੈ ਮੈਨੂੰ। ਉਸ ਤੋਂ ਬਾਅਦ ਜੋ ਜੋ ਗੱਲਾਂ ਉਹ ਮੰਨਿਆ, ਜੋ ਜੋ ਗੱਲਾਂ ਉਸਨੇ ਕਹੀਆਂ ਨੇ, ਉਹ ਤੁਹਾਨੂੰ ਸੁਣਾਵਾਂਗੇ। ਹਾਲਾਂਕਿ ਲੱਕੀ ਪਟਿਆਲ ਦੀ ਇਹ ਆਵਾਜ਼, ਕਿਉਂਕਿ ਪਹਿਲਾਂ ਦੋ ਤਿੰਨ ਜਿਹੜੀਆਂ ਆਡੀਓਜ਼ ਵਾਇਰਲ ਹੋਈਆਂ ਉਸ ਦੇ ਨਾਲ ਮਿਲਾ ਕੇ ਤੁਸੀਂ ਆਪ ਦੇਖ ਸਕਦੇ ਹੋ ਕਿ ਇਹ ਲੱਕੀ ਪਟਿਆਲ ਹੀ ਬੋਲ ਰਿਹਾ ਹੈਗਾ। ਤਾਂ ਮੇਰੇ ਨਾਲ ਲੱਕੀ ਪਟਿਆਲ ਦੀ ਜੋ ਗੱਲਬਾਤ ਹੋਈ, ਕੀ ਕਹਿ ਰਿਹਾ ਲੱਕੀ ਪਟਿਆਲ, ਸੁਣਾਉਣੇ ਤੁਹਾਨੂੰ। ਹੈਲੋ, ਪਹਿਲਾਂ ਤਾਂ ਇਸ ਤੋਂ ਤੁਸੀਂ ਬੋਲ ਕੌਣ ਰਹੇ ਹੋ?
ਹੈਲੋ, ਲੱਕੀ ਬੋਲਦਾ ਪਟਿਆਲਾ।
ਮੈਂ ਕਿਵੇਂ ਮੰਨ ਸਕਦਾ ਤੁਸੀਂ ਲੱਕੀ ਪਟਿਆਲ ਬੋਲ ਰਹੇ ਹੋ, ਕਿਉਂਕਿ ਅੱਜ ਕੱਲ੍ਹ ਤਾਂ ਆਵਾਜ਼ ਵੀ ਏ ਆਈ ਨਾਲ ਬਣ ਜਾਂਦੀ ਹੈ, ਬਹੁਤ ਕੁਛ ਹੋ ਜਾਂਦਾ।
ਅੱਛਾ ਚਲੋ ਹੁਣ ਨਹੀਂ ਮੰਨਦਾ ਇਹ ਤਾਂ ਹੁਣ ਇਹ ਵਾਲੀ ਆਵਾਜ਼ ਦਾ ਫਿਰ ਪਤਾ ਲੱਗ ਜਾਂਦਾ ਹੁੰਦਾ ਆ। ਮੇਰੀ ਵਾਲੀ ਆਵਾਜ਼ ਕਿਸੇ ਵੀ ਥਾਣੇਦਾਰ ਨੂੰ ਸੁਣਾ ਦਿਓ, ਦੱਸ ਦਿਓ ਤੁਹਾਨੂੰ ਕੌਣ ਬੋਲਦਾ।
ਜੋ ਤੁਸੀਂ ਪੋਸਟ ਸਾਂਝੀ ਕੀਤੀ ਹੈ ਅੱਜ ਬਾਹਮਣਵਾਲਾ ਵਿੱਚ ਜੋ ਕੁਛ ਹੋਇਆ ਜੁਗਨੂੰ ਦੇ ਉੱਪਰ, ਤੁਸੀਂ ਉਸ ਦੇ ਵਿੱਚ ਪੋਸਟ ਦੇ ਵਿੱਚ ਲਿਖਿਆ ਕਿ ਜੁਗਨੂੰ ਦੇ ਉੱਪਰ ਅਟੈਕ ਕਰਨਾ ਸੀ।
ਕਰਨਾ ਦੋਨੇ ਸੀਗਾ, ਦੋਨੇ ਇਕੱਠੇ ਸੀਗੇ, ਬਸ ਉਹ ਇਹਨੇ ਪਿਸਟਲ ਕੱਢ ਲਿਆ ਸੀ ਮੁੰਡੇ ਨੇ, ਯਾਦਵਿੰਦਰ ਨੇ। ਇਹਨੇ ਪਹਿਲਾਂ ਪਿਸਟਲ ਕੱਢਿਆ ਤਾਂ ਫਿਰ ਇਹਦੇ ਇਹਦੇ ਪਰ ਪਹਿਲਾਂ ਅਟੈਕ ਅਟੈਕ ਇਹਦੇ ਪਰ ਲੱਗ ਗਿਆ ਤਾਂ ਜੁਗਨੂੰ ਬਚ ਗਿਆ, ਕੋਈ ਗੱਲ ਨਹੀਂ, ਬਚ ਗਿਆ ਬਚ ਗਿਆ, ਨਹੀਂ ਬਚੂਗਾ ਅੱਗੇ ਨਹੀਂ ਬਚੂਗਾ।
ਨਹੀਂ, ਜੁਗਨੂੰ ਨੂੰ ਕਿਉਂ ਤੁਸੀਂ ਟਾਰਗੇਟ ਕਰ ਰਹੇ ਹੋ?
ਕਿਸੇ ਕੋਲ ਆ ਗੱਲਾਂ ਕਰਦਾ, ਪੰਜਾਬੀ ਆ ਮਿਊਜ਼ਿਕ ਇੰਡਸਟਰੀ 'ਚ ਗੱਲਾਂ ਕਰਦਾ ਸੀ, ਮੇਰੇ ਕੋਲ ਗੱਲ ਆਈ ਹੈ, ਕਹਿੰਦਾ ਮੇਰਾ ਸਿੱਧੂ ਮੂਸੇਵਾਲੇ 'ਚ ਨਾਂ ਸੀਗਾ ਐਫ I R 'ਚ, ਮੈਂ ਫਲਾਣੇ ਪੁਲਿਸ ਨੇ ਨਾਮ ਕੱਢਤਾ, ਮੇਰਾ ਵੀਰ ਅਸੀਂ ਨੀ ਨਾਮ ਕੱਢਿਆ ਕਿਸੇ ਦਾ।
ਹੂੰ ਨਹੀਂ ਦੇਖੋ, ਜੇ ਤੁਸੀਂ ਜੇ ਤੁਸੀਂ ਲੱਕੀ ਪਟਿਆਲੀ ਬੋਲ ਰਹੇ ਹੋ ਤਾਂ ਗੱਲ ਇਹ ਵੀ ਹੈ ਨਾ, ਲੋਕ ਇਹ ਕਹਿਣਗੇ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਜੁਗਨੂ ਨੇ ਕਿਸੇ ਸਿੰਗਰ ਕੋਲ ਇਹ ਗੱਲ ਕਹੀ ਹੈ, ਤਾਂ ਲੋਕ ਤੁਹਾਡੀ ਗੱਲ ਦਾ ਯਕੀਨ ਕਿਵੇਂ ਕਰਨਗੇ? ਲੋਕ ਤਾਂ ਕਹਿਣਗੇ ਕਿ ਤੁਸੀਂ ਖੁਦ ਕ੍ਰਾਈਮ ਦੀ ਦੁਨੀਆ ਦੇ ਵਿੱਚੋਂ, ਤੁਸੀਂ ਖੁਦ ਕ੍ਰਿਮੀਨਲ ਹੋ, ਤੁਸੀਂ ਜ਼ਿੰਮੇਵਾਰੀਆਂ ਚੱਕਦੇ ਹੋ।
ਚਲੋ ਉਹ ਜੁਗਨੂੰ ਦਾ ਤਾਂ ਕਸੂਰ ਹੈ, ਚਲੋ ਮੈਨੂੰ ਨੀ ਕੋਈ ਹਨਾ ਆਪਾਂ ਨੇ ਸਫਾਈ ਨਹੀਂ ਦੇਣੀ, ਜੁਗਨੂੰ ਦਾ ਤਾਂ ਕਸੂਰ ਹੈ, ਇਹਦਾ ਐਫ I R 'ਚ ਨਾਂ ਸੀਗਾ, ਠੀਕ ਹੈ, ਤੁਹਾਨੂੰ ਪਤਾ ਹੀ ਹੋਣਾ ਜਿਹਦਾ ਨਾਮ ਹਨਾ ਸਿੱਧੂ ਦੇ ਐਫ I R 'ਚ ਨਾਂ ਸੀਗਾ, ਤੇ ਜਿਹੜੇ ਹਾਂ ਤੇ ਜਿਹੜੇ ਨੇ ਨਾਮ ਕਢਾਇਆ, ਕਿਤੇ ਕੋਈ ਆਮ ਬੰਦੇ ਦਾ ਨਾਮ ਨਹੀਂ ਨਿਕਲਦਾ, ਜਿਹਦੇ ਕੋਲ ਦੋ ਪੈਸੇ ਹੋਣਗੇ, ਜਿਹਦੇ ਕੋਲ ਸਰਕਾਰੀ ਸੈਟਿੰਗ ਹੋਊਗੀ, ਉਹਦੇ ਨਾਮ ਨਿਕਲਣਗੇ। ਆਹ ਸਾਰੀ ਚੀਜ਼ਾਂ ਮੈਂ ਬਹੁਤ ਚੰਗੀ ਤਰ੍ਹਾਂ ਦੇਖ ਚੁੱਕਿਆ ਵੀਰੇ, ਹਨਾ।
ਨਹੀਂ ਦੇਖੋ, ਗੱਲ ਇਹ ਵੀ ਹੈ ਨਾ, ਐਫ ਆਈ ਆਰ ਦੇ ਵਿੱਚ ਉਸਦਾ ਨਾਮ ਸੀਗਾ, ਐਫ ਆਈ ਆਰ 'ਚ ਨਾਮਜ਼ਦ ਕੀਤਾ ਸਿੱਧੂ ਮੂਸੇਵਾਲੇ ਕੇਸ ਦੇ ਵਿੱਚ, ਜਗਤਾਰ ਮੂਸਾ ਜਦੋਂ ਕੀਤਾ ਉਸ ਸਮੇਂ ਸਿੱਧੂ ਉਸ ਸਮੇਂ ਜਿਹੜਾ ਜੁਗਨੂ ਨੂੰ ਵੀ ਕੀਤਾ, ਪਰ ਤੁਸੀਂ ਕਿਵੇਂ ਸ਼ਿਓਰਟੀ ਨਾਲ ਕਹਿ ਸਕਦੇ ਹੋ ਕਿ ਨਾਮ ਕਢਾ ਕੇ ਐਫ ਆਈ ਆਰ 'ਚੋਂ? ਤੁਹਾਡੇ ਕੋਲ ਕੀ ਸਬੂਤ ਹੈ? ਕੀ ਲੋਕ ਕਿਵੇਂ ਮੰਨਣ ਇਹ ਗੱਲ?
ਮੰਨਣ ਦੀ ਕੀ ਲੋੜ, ਤੁਸੀਂ ਐਫ I R ਖੋਲ ਕੇ ਦੇਖ ਲਓ ਵੀ ਇਹਦਾ ਨਾਮ ਹੈਗਾ, ਬਾਅਦ ਚ ਆਹ ਨਾਮ ਕਢਾ ਗਿਆ, ਆਹ ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਮੈਨੂੰ ਦੱਸਣੇ ਦੀ ਲੋੜ ਹੀ ਨਹੀਂ ਹੈ।
ਪਰ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਿੱਧੂ ਮੂਸੇਵਾਲੇ ਕੇਸ ਦੇ ਵਿੱਚ।
ਜਨਾਬ ਤੁਸੀਂ ਪੁਲਿਸ ਨੂੰ ਕਿਆ ਕਹਿ ਸਕਦੇ ਹੋ, ਪੁਲਿਸ ਇਨਵੈਸਟੀਗੇਸ਼ਨ ਸਹੀ ਕਰ ਰਹੀ ਹੈ?
ਪਰ ਜੇ ਕੁਝ ਗਲਤ ਹੋਊਗਾ ਤਾਂ ਹੂੰ
ਚਲੋ ਮੈਨੂੰ ਮੇਰੀ ਮੇਰੀ ਗੱਲ ਸੁਣੋ, ਪੁਲਿਸ ਬਹੁਤ ਵਧੀਆ ਇਨਵੈਸਟੀਗੇਸ਼ਨ ਕਰ ਰਹੀ ਹੋਣੀ, ਮੈਨੂੰ ਨਹੀਂ ਪਤਾ। ਪੁਲਿਸ ਨੇ ਇਹਦਾ ਨਾਮ ਕੱਟਤਾ, ਆਪਾਂ ਨੂੰ ਕੋਈ ਪੁਲਿਸ ਦੇ ਉੱਪਰ ਸਰਕਾਰ ਦਾ ਦਬਾਅ ਹੋਵੇ, ਚਾਹੇ ਪੁਲਿਸ ਦੇ ਚਾਹੇ ਪੈਸੇ ਲੈ ਕੇ ਨਾਮ ਕੱਟਿਆ ਹੋਵੇ, ਆਪਾਂ ਨੂੰ ਨਹੀਂ ਪਤਾ, ਪਰ ਅਸੀਂ ਨਹੀਂ ਕਿਸੇ ਦਾ ਨਾਮ ਕੱਟਿਆ। ਆਪਾਂ ਤਾਂ ਜਿਹੜੇ ਕਸੂਰਵਾਰ ਹੈ, ਜਿਨ੍ਹਾਂ ਦਾ ਜੋ ਕਸੂਰ ਹੈ, ਆਪਾਂ ਨੇ ਤਾਂ ਉਹਨਾਂ ਨੂੰ ਸਾਰਿਆਂ ਨੂੰ ਸਜ਼ਾ ਦੇਣੀ ਦੇਣੀ ਹੈ, ਜਿੰਨੀ ਸਾਤੋਂ ਦੇ ਹੋਈ।
ਨਹੀਂ ਗੱਲ ਇਹ ਹੈ ਨਾ, ਜੇ ਐਫ ਆਈ ਆਰ 'ਚੋਂ ਨਾਂ ਕੱਢਿਆ ਹੋਊਗਾ ਤਾਂ ਲੋਕ ਕਹਿਣਗੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਕਿਉਂ ਨਹੀਂ ਬੋਲਦੇ? ਫਿਰ ਉਹ ਵੀ ਤਾਂ ਬੋਲਣਗੇ, ਜੇ ਕੱਢਿਆ ਹੁੰਦਾ ਨਾਮ ਬਲਕੌਰ ਸਿੰਘ ਬੋਲਦੇ ਨੇ।
ਪਰ ਉਹਨਾਂ ਦਾ ਸੁਣੋ, ਬਲਕੌਰ ਸਿੰਘ ਦੀ ਹੋਰ ਸੋਚ ਹੈ, ਉਹ ਕਾਨੂੰਨੀ ਲੜਾਈ ਲੜ ਰਹੇ, ਸਿੱਧੂ ਨਾਲ ਸਾਡਾ ਕੋਈ ਸਿੱਧੂ ਆਹ ਦੇਖੋ ਉਨੱਤੀ ਤਰੀਕ ਨੂੰ, ਉਨੱਤੀ ਮਈ ਨੂੰ ਦੋ ਹਜ਼ਾਰ ਤੇਈ ਨੂੰ ਉਹਨੂੰ ਮਾਰਤਾ, ਤੇ ਉਹਦੇ ਬਾਅਦ ਕਹਿੰਦਾ ਵੀ ਆਦਾ ਇਹਨਾਂ ਨਾਲ ਵਰਤਦਾ ਸੀ ਤਾਂ ਮਾਰਤਾ। ਸਾਡੇ ਨਾਲ ਕੀ ਵਰਤਦਾ ਸੀ ਉਹ? ਕੀ ਸਾਡੇ ਨਾਲ ਵਰਤਵਾਰਾ ਸੀਗਾ? ਉਹ ਸਿੰਗਰ ਸੀਗਾ, ਸਾਡੀ ਲਾਈਨ ਹੋਰ ਹੈ, ਤੇ ਉਹ ਸਿੰਗਰ ਸੀਗਾ ਨਾ, ਉਹਦੇ ਨਾਲ ਸਾਡਾ ਕੀ ਮੁਕਾਬਲਾ ਹੈ? ਉਹਦਾ ਹੋਰ ਸੀਗਾ, ਉਹ ਏਡੀ ਸਾਡੀ ਪੱਗ ਨੂੰ, ਪੰਜਾਬ ਨੂੰ ਏਡੇ ਬਾਲੀਵੁੱਡ ਤੱਕ, ਅਮਰੀਕਾ ਤੱਕ ਲੈ ਕੇ ਗਿਆ ਹਨਾ, ਕੈਨੇਡਾ ਤੱਕ, ਬੜੇ ਬੜੇ ਸਟੇਡੀਅਮਾਂ ਤੱਕ ਲੈ ਕੇ ਗਿਆ, ਜਿੱਥੇ ਤੱਕ ਕੋਈ ਪਹੁੰਚ ਨਹੀਂ ਸਕਿਆ ਉੱਥੇ ਤੱਕ ਲੈ ਗਿਆ।
ਹੂੰ
ਉਹਨੂੰ ਫੇਮ ਵਾਸਤੇ ਮਾਰਤਾ ਇਹਨਾਂ ਨੇ। ਹੋਰ ਕੀ ਕਰਿਆ? ਹੋਰ ਕੀ ਉਹਨੇ ਸਾਨੂੰ ਕੀ ਦਿੱਤਾ ਉਹਨੇ?
ਨਹੀਂ ਦੇਖੋ, ਜੇ ਮੈਂ ਲੱਕੀ ਨਾਲ ਹੀ ਗੱਲ ਕਰ ਰਿਹਾ ਤਾਂ ਮੈਂ ਬਾਰ-ਬਾਰ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਦੇਖੋ ਜੇ ਲੱਕੀ ਜੇ ਉਸਨੇ ਇਹ ਜੋ ਤੁਸੀਂ ਕਹਿ ਰਹੇ ਹੋ ਕਿ ਸਿੱਧੂ ਮੂਸੇਵਾਲੇ ਦਾ ਜੇ ਤੁਸੀਂ ਜ਼ਿਕਰ ਕਰ ਰਹੇ ਹੋ, ਪਰ ਉਸਦਾ ਲਿੰਕ ਤਾਂ ਜੋੜਦੇ ਆ, ਲਿੰਕ ਦੇ ਵਿੱਚ ਇੱਕ ਕਰੈਕਟਰ ਸੀ, ਕਰੈਕਟਰ ਸੀ ਤੁਸੀਂ ਦੇਖੋ ਸ਼ਗਨਪ੍ਰੀਤ ਹੈ ਨਾ। ਜੇ ਵਿੱਕੀ ਮਿੱਡੂ ਖੇੜਾ ਦੇ ਭਰਾ ਨੇ ਇਹ ਗੱਲ ਕਹੀ ਸੀ, ਉਸਨੇ ਇਲਜ਼ਾਮ ਲਗਾਏ ਸੀ ਕਿ ਸ਼ਗਨਪ੍ਰੀਤ ਰੈਕੀ ਕਰਵਾ ਕੇ ਜਾਂਦਾ ਵਿੱਕੀ ਮਿੱਡੂ ਖੇੜਾ ਦੀ, ਔਰ ਫਿਰ ਉਹ ਕਹਿੰਦਾ ਕਿ ਸ਼ਗਨਪ੍ਰੀਤ ਸਿੱਧੂ ਮੂਸੇਵਾਲੇ ਦਾ ਮੈਨੇਜਰ ਸੀ, ਇਹ ਗੱਲਾਂ ਕਰਦਾ।
ਵੀਰ ਜੀ, ਮੈਨੇਜਰ ਪਹਿਲੀ ਗੱਲ ਤਾਂ ਸਿੱਧੂ ਮੂਸੇਵਾਲਾ ਦਾ ਮੈਨੇਜਰ ਨਹੀਂ ਸੀਗਾ, ਆਹ ਗੱਲ ਝੂਠੀ ਗੱਲ ਹੈ, ਠੀਕ ਹੈ।
ਹੂੰ
ਸ਼ਗਨਪ੍ਰੀਤ ਭਰਾ ਹੈ ਆਪਣਾ, ਠੀਕ ਹੈ, ਉਹਨੇ ਉਹਨੇ ਰੈਕੀ ਕਰਾਈ ਹੈ, ਉਹਨੇ ਬੰਦੇ ਸਾਂਭੇ ਹੈ, ਮੇਰੇ ਕਰਕੇ ਸਾਂਭੇ ਹੈ, ਤੇ ਇਹਦੇ ਵਿੱਚ ਸਿੱਧੂ ਦਾ ਕੀ ਰੋਲ ਹੈ? ਹੁਣ ਜੇ ਹੁਣ ਮੇਰੀ ਗੱਲ, ਹੁਣ ਜੇ ਕਿਸੇ ਦੀ ਕਿਸੇ ਦੀ ਕਿਸੇ ਮੰਤਰੀ ਨਾਲ ਫੋਟੋ ਆ ਜਾਂਦੀ ਹੈ ਤੇ ਉਹ ਮੰਤਰੀ ਦਾ ਤਾਂ ਕੋਈ ਰੋਲ ਨਹੀਂ ਹੁੰਦਾ ਨਾ, ਉਹ ਤਾਂ ਨਿਕਲ ਜਾਂਦਾ, ਮੰਤਰੀ ਦਾ ਕੋਈ ਨਹੀਂ ਕੁਛ ਕਹਿੰਦਾ।
ਹੂੰ ਪਰ ਲੋਕ
ਵੀ ਕਿਸੇ ਨਾਲ ਫੋਟੋ ਆ ਗਈ ਤੇ ਉਹਨੂੰ ਮੈਨੇਜਰ ਬਣਾ ਦਈਏ ਆਪਾਂ। ਹੁਣ ਮੇਰੀ ਵੀ ਕਿਸੇ ਨਾਲ ਫੋਟੋ ਆ ਗਈ, ਮੈਂ ਉਹਦਾ ਮੈਨੇਜਰ ਬਣ ਜਾਵਾਂ, ਝੂਠੀ ਅਫਵਾਹ ਫੈਲਾ ਫੈਲਾ ਕੇ ਕੀ ਬਣ?
ਹੂੰ
ਆਫੀਸ਼ੀਅਲੀ ਦੱਸੋ ਮੈਨੂੰ ਕਿੱਥੇ ਪ੍ਰੂਫ ਹੁੰਦਾ ਕਿ ਉਹਦਾ ਮੈਨੇਜਰ ਸੀਗਾ?
ਪਰ ਸ਼ਗਨਪ੍ਰੀਤ ਨੂੰ ਬੋਲਣਾ ਚਾਹੀਦਾ ਸੀ ਇਹ ਗੱਲ।
ਨਾਲੇ ਮੈਂ ਚਲੋ ਉਹ ਮੈਨੇਜਰ, ਮੈਂ ਤੁਹਾਡੀ ਗੱਲ ਮੰਨ ਗਿਆ, ਤੁਸੀਂ ਕਹਿੰਦੇ ਸੀ ਉਹ ਸ਼ਗਨਾ ਮੈਨੇਜਰ ਸੀਗਾ ਤੇ ਸ਼ਗਨੇ ਦਾ ਕਸੂਰ ਸੀਗਾ ਜੋ ਸੀਗਾ, ਸਿੱਧੂ ਦਾ ਤਾਂ ਕੋਈ ਕਸੂਰ ਨਹੀਂ ਨਾ, ਉਹਦੇ ਨਾਲ ਤਾਂ ਸਾਡਾ ਕੋਈ ਕੋਈ ਲੈਣਾ ਨਹੀਂ ਦੇਣਾ ਨਹੀਂ, ਸਿੱਧੂ ਨਾਲ ਕੀ ਲੈਣਾ ਦੇਣਾ ਸੀ ਸਾਡਾ?
ਹੂੰ ਪਰ ਗੱਲ ਇਹ ਆ ਨਾ, ਦੇਖੋ, ਸ਼ਗਨਪ੍ਰੀਤ ਨੂੰ ਮੂਹਰੇ ਆ ਕੇ ਇਹ ਗੱਲ ਕਹਿਣੀ ਚਾਹੀਦੀ ਸੀ। ਮਤਲਬ ਲੋਕ ਗੱਲਾਂ ਕਰਦੇ ਨੇ ਕਿ ਜੇ ਸ਼ਗਨਪ੍ਰੀਤ ਮੂਹਰੇ ਆ ਜਾਂਦਾ, ਇੱਕ ਵਾਰ ਕਹਿ ਜਾਂਦਾ, ਕੁਛ ਵੀ ਕਹਿ ਜਾਂਦਾ ਤੇ ਸਿੱਧੂ ਦੀ ਜਾਨ ਬਚ ਜਾਂਦੀ, ਕਿਉਂਕਿ ਸਾਰੇ ਦੁਖੀ ਨੇ ਸਿੱਧੂ ਦੇ ਕਤਲ ਤੋਂ। ਹਰੇਕ ਤੁਸੀਂ ਦੇਖੋ ਇੰਡਸਟਰੀ ਦੇ ਵਿੱਚ ਕਿਸ ਹਿਸਾਬ ਦਾ ਚੁੱਪ ਪਰਸ ਪਸਰੀ ਸੀ, ਕਿਸੇ ਨੇ ਕੋਈ ਗਾਣਾ ਨਹੀਂ ਕੱਢਿਆ, ਕਿਸੇ ਨੇ ਕੋਈ ਫਿਲਮ ਨਹੀਂ ਕੱਢੀ।
ਫਿਰ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਹਨਾ, ਸਾਨੂੰ ਸਾਰਿਆਂ ਨੂੰ, ਪੂਰੀ ਪੂਰੀ ਦੁਨੀਆ ਨੂੰ ਦੁੱਖ ਹੈ ਉਹਦਾ ਕਿ ਚਲੋ ਉਹਨਾਂ ਬਦਨਾਮੀ ਕਰਤੀ ਸਾਡੀ ਕਿ ਵੀ ਉਹਨਾਂ ਕਰਕੇ ਮਾਰਿਆ। ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਚਲੋ ਤੁਸੀਂ ਮਾਰਿਆ, ਕਿਹੜੀ ਗੱਲੋਂ ਮਾਰਿਆ? ਕੋਈ ਬੰਦੇ ਦਾ ਸਾਡੇ ਨਾਲ ਕੋਈ ਲਿੰਕ ਹੁੰਦਾ, ਕੁਛ ਹੁੰਦਾ, ਤੁਸੀਂ ਮਾਰ ਦਿੰਦੇ, ਚੱਲ ਆਪਾਂ ਨੂੰ ਹਨਾ ਕੋਈ ਨੀ, ਜੇ ਉਹਦਾ ਇੱਕ ਕੋਈ ਕ੍ਰਿਮੀਨਲ ਐਕਟੀਵਿਟੀ ਹੁੰਦੀ ਉਹਦੀ ਸਾਡੇ ਨਾਲ, ਫਿਰ ਤੁਸੀਂ ਮਾਰ ਦਿੰਦੇ, ਫਿਰ ਕੋਈ ਗੱਲ ਨਹੀਂ, ਠੀਕ ਹੈ, ਫਿਰ ਮਾਰਨਾ ਤਾਂ ਫਿਰ ਤਾਂ ਮਾਰਨਾ ਹੀ, ਸਾਡੇ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ। ਤੁਸੀਂ ਹੁਣ ਇੱਕ ਐਵੇਂ ਮੇਰੀ ਗੱਲ ਸੁਣੋ, ਹੁਣ ਕੱਲ੍ਹ ਨੂੰ ਮੈਂ ਬੰਬੇ ਆਪਾਂ ਕੇ ਬੰਬੇ ਜੂ ਵੀ ਤੇ ਕਿਸੇ ਐਕਟਰ ਨੂੰ ਮਾਰ ਦੀ ਤੇ ਕਹਿ ਦੀ ਸਾਡੇ ਐਂਟੀਆਂ ਨਾਲ ਵਰਤਦਾ ਸੀ, ਉਹ ਚੰਗੀ ਗੱਲ ਹੈ? ਮੈਨੂੰ ਨਹੀਂ ਫੇਮ ਚਾਹੀਦਾ, ਮੈਂ ਫੇਮ ਕਰਕੇ ਨਹੀਂ ਆ ਕੰਮ ਕਰ ਰਿਹਾ ਨਾ ਅੱਜ ਤੱਕ। ਤੁਸੀਂ ਮੇਰਾ ਰਿਕਾਰਡ ਚੈੱਕ ਕਰਾ ਲਿਓ, ਜਿੰਨੇ ਵੀ ਅੱਜ ਤੱਕ ਕੰਮ ਕਰੇ ਆ ਸਾਰੇ ਜਾਇਜ਼ ਨੇ, ਜਿਨ੍ਹਾਂ ਦਾ ਕੋਈ ਨਾ ਕੋਈ ਲਿੰਕ ਹੈ ਕਿਸੇ ਨਾਲ ਤਾਂ ਉਹ ਕੰਮ ਹੋਏ ਨੇ, ਨਹੀਂ ਤਾਂ ਮੈਂ ਨਹੀਂ ਅੱਜ ਤੱਕ ਕੋਈ ਨਜਾਇਜ਼ ਮਾਰਿਆ।
ਤੁਹਾਡੀ ਕਦੇ ਸ਼ਗਨਪ੍ਰੀਤ ਨਾਲ ਗੱਲ ਹੋਈ ਹੁਣ ਉਸ ਤੋਂ ਬਾਅਦ, ਸਿੱਧੂ ਦੇ ਕਤਲ ਤੋਂ ਬਾਅਦ?
ਕਦੇ ਹੋ ਜਾਂਦੀ ਜਦ ਕੋਈ ਹੁਣ ਹਾਲ ਚਾਲ ਪੁੱਛ ਲੈਂਦੇ ਇੱਕ ਦੂਜੇ ਦਾ, ਕੋਈ ਚੱਕਰ ਨਹੀਂ। ਬਾਕੀ
ਪਰ ਤੁਸੀਂ ਇਹ ਗੱਲ ਉਸਨੂੰ ਕਹੀ ਕਿ ਜੇ ਉਸ ਸਮੇਂ ਤੂੰ ਬੋਲ ਪੈਂਦਾ, ਤੂੰ ਦੱਸ ਦਿੰਦਾ, ਤੂੰ ਗੱਲ ਕਲੀਅਰ ਕਰ ਦਿੰਦਾ ਕਿ ਸਿੱਧੂ ਦਾ ਇਸ ਮਰਡਰ ਦੇ ਨਾਲ ਕੋਈ ਲਿੰਕ ਨਹੀਂ, ਸਿੱਧੂ ਦਾ ਵਿੱਕੀ ਮਿੱਡੂਖੇੜਾ ਕਤਲ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਤਾਂ ਫਿਰ ਸ਼ਾਇਦ ਕੀ ਪਤਾ ਸਿੱਧੂ ਦੀ ਜਾਨ ਬਚ ਜਾਂਦੀ।
ਨਹੀਂ ਸਰ, ਮੇਰੀ ਗੱਲ ਸੁਣੋ, ਜਦ ਕੋਈ ਪਹਿਲਾਂ ਕਿਸੇ ਨੇ ਸਿੱਧੂ ਨੂੰ ਨਾਮਜ਼ਦ ਕਰਿਆ ਕਿਸੇ ਕੇਸ 'ਚ? ਸਿੱਧੂ ਦਾ ਕਿਸੇ ਕੇਸ 'ਚ ਨਾਮ ਸੀਗਾ ਜਿਹੜਾ ਸਫਾਈਆਂ ਦੇਵੇ ਕਿ ਸਿੱਧੂ ਲੈਣਾ ਨਹੀਂ ਦੇਣਾ ਨਹੀਂ? ਜੇ ਐਵੇਂ ਬੋਲਦਾ ਕਿ ਸਿੱਧੂ ਲੈਣਾ ਦੇਣਾ ਨਹੀਂ, ਫਿਰ ਤਾਂ ਲੋਕਾਂ ਨੇ ਕਹਿਣਾ ਹਾਂ ਸਿੱਧੂ ਤੋਂ ਕੋਈ ਲੈਣਾ ਦੇਣਾ ਹੋਊਗਾ ਤਾਂ ਹੀ ਸ਼ਗਨ ਸਫਾਈਆਂ ਦਿੰਦਾ ਸਿੱਧੂ ਦੀਆਂ।
ਹੂੰ
ਕਿਉਂ ਸਫਾਈਆਂ ਦਿੰਦੇ ਜਦੋਂ ਤੱਕ ਕੋਈ ਲੈਣਾ? ਹੁਣ ਜਿਹੜਾ ਤੁਹਾਡਾ ਕੋਈ, ਮੇਰੀ ਗੱਲ ਸੁਣੋ, ਕੋਈ ਨੋਰਮਲ ਬੰਦਾ ਹੈ, ਉਹਦਾ ਕਿਸੇ ਕੇਸ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ, ਤਾਂ ਉਹ ਸਫਾਈ ਤਾਂ ਨਹੀਂ ਦਊਗਾ ਕਿ ਮੇਰਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਫਾਈ ਉਹ ਦਿੰਦਾ ਜਿਹਦਾ ਕੋਈ ਲੈਣਾ ਦੇਣਾ ਹੋਵੇ।
ਚਲੋ ਗੱਲ ਇਹ ਸੀ ਨਾ ਕਿ ਸ਼ਗਨ ਦਾ ਨਾਂ ਆ ਗਿਆ ਸੀ ਤਾਂ ਸ਼ਗਨ ਨੂੰ ਜੇ ਬੋਲ ਪੈਂਦਾ ਸ਼ਗਨ।
ਚਲੋ ਸਰ, ਮੇਰੀ ਗੱਲ ਸੁਣੋ, ਉਹਦੀ ਆਪਣੀ ਸੋਚ ਹੈ, ਕਿਉਂ ਨਹੀਂ ਬੋਲਿਆ ਉਹ, ਕਿਉਂ ਨਹੀਂ ਬੋਲਿਆ। ਚਲੋ ਬਾਕੀ ਹੈ ਨਾ, ਆਪਾਂ ਨੇ ਕਹਿ ਨਹੀਂ ਸਕਦੇ, ਆਪਾਂ ਤਾਂ ਕਹਿ ਨਹੀਂ ਸਕਦੇ ਵੀ ਤੂੰ ਬੋਲ ਪੈਂਦਾ। ਹੁਣ ਚਲੋ ਜਿਹੜੀ ਗੱਲਾਂ ਹੋ ਗਈਆਂ ਉਹ ਤਾਂ ਦੁਹਰਾ ਨਹੀਂ ਸਕਦੇ ਆਪਾਂ, ਉਹ ਵਕਤ ਦੁਬਾਰਾ ਲੈ ਕੇ ਨਹੀਂ ਆ ਸਕਦੇ।
ਅੱਛਾ, ਇੱਕ ਮਨਦੀਪ ਧਾਲੀਵਾਲ ਸੀ। ਮਨਦੀਪ ਧਾਲੀਵਾਲ ਪਿਛਲੇ ਦਿਨੀ ਐਕਟਿਵ ਉਸ ਸਮੇਂ ਸਾਹਮਣੇ ਆਉਂਦਾ ਹੈ ਮਨਦੀਪ ਧਾਲੀਵਾਲ, ਜਦੋਂ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਮਰਡਰ ਹੁੰਦਾ ਔਰ ਉਸ ਤੋਂ ਬਾਅਦ ਇੱਕ ਪੋਸਟ ਮਨਦੀਪ ਧਾਲੀਵਾਲ ਦੇ ਨਾਂ ਤੋਂ ਪੈਂਦੀ ਹੈ ਤੇ ਫਿਰ ਮਨਦੀਪ ਧਾਲੀਵਾਲ ਸਾਹਮਣੇ ਆਉਂਦਾ ਕਿ ਮੈਂ ਉਹ ਪੋਸਟ ਨਹੀਂ ਪਵਾਈ, ਨਾ ਮੇਰਾ ਜੱਗੂ ਦੀ ਮਾਂ ਦੇ ਕਤਲ ਦੇ ਨਾਲ ਕੋਈ ਵਾਹ ਵਾਸਤਾ ਹੈ। ਤਾਂ ਮਨਦੀਪ ਧਾਲੀਵਾਲ ਉਸ ਸਮੇਂ ਵੀ ਤੁਹਾਡਾ ਜ਼ਿਕਰ ਕਰਦਾ, ਉਹ ਕਹਿੰਦਾ ਕਿ ਅਸੀਂ ਪਹਿਲਾਂ ਬਹੁਤ ਚੰਗੇ ਦੋਸਤ ਸੀ ਪਰ ਬਾਅਦ ਦੇ ਵਿੱਚ ਸਾਡੀ ਵਿਗੜ ਜਾਂਦੀ ਹੈ।
ਚਲੋ ਚਲੋ ਜਿਹੜੀਆਂ ਗੱਲਾਂ ਹੋ ਗਈਆਂ ਆਪਸ ਚ ਹੋ ਹੀ ਜਾਂਦੀਆਂ, ਕੋਈ ਗੱਲ ਨਹੀਂ। ਜਿੰਨੀ ਕੁ ਉਹਦੀ ਸੋਚ ਸੀਗੀ ਉਹਨੇ ਵਰਤ ਲਈ। ਮੈਨੂੰ ਤਾਂ ਇੰਨਾ ਵੀ ਕਨਫਰਮ ਹੈ, ਪਹਿਲਾਂ ਉਹਨੇ ਆਪ ਪੋਸਟ ਪਾਈ ਹੈ, ਆਪੇ ਡਿਲੀਟ ਕਰਤੀ, ਆਪੇ ਡਰ ਗਿਆ, ਆਪੇ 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 ਡਰ ਕੇ ਕਹਿੰਦਾ ਮੈਂ ਨਹੀਂ ਪੋਸਟ ਪਾਈ। ਤੇ ਕਿਸੇ ਨੂੰ ਉਹਨੇ ਕਿਸੇ ਨੂੰ ਜਾ ਕੇ ਇੱਕ ਇਹਦੇ ਇਹਦਾ ਪਿੰਡਾਂ ਦਾ ਪਿੰਡਾਂ ਵੱਲ ਦਾ ਮੁੰਡਾ ਹੈ ਮੋਹਣੀ, ਮੋਹਣੀ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਮੋਹਣੀ, ਉਹਨੂੰ ਇਹਨੇ ਭੇਜ ਕੇ ਉਹਨੂੰ ਇਹਨੇ ਭੇਜ ਕੇ ਚਲੋ ਮੈਂ ਦੱਸ ਨਹੀਂ ਸਕਦਾ, ਉਹਨੇ ਉਹਨੂੰ ਆਪ ਭੇਜਦਾ ਹੈ, ਸਾਰੇ ਆਪ- ਜੇ ਕੋਈ ਵੀ ਕੰਮ ਕਰਾਉਂਦਾ ਨਾ, ਉਹ ਮੋਹਣੀ ਨੂੰ ਭੇਜਦਾ, ਕਦੇ ਕਿਸੇ ਨਾਲ ਗੱਲ ਕਰਾਉਂਦਾ ਆਪਣਾ ਮਿਊਜ਼ਿਕ ਇੰਡਸਟਰੀ ਉਹਨੂੰ ਭੇਜਦਾ, ਤੇ ਉਹਨੂੰ ਕਿਸੇ ਪੰਜਾਬੀ ਇੰਡਸਟਰੀ ਦੇ ਬੰਦੇ ਨੂੰ ਜਾ ਕੇ ਉਹਨੇ ਪੋਸਟ ਦਿਖਾਈ ਕਿ ਅਮਨਦੀਪ ਨੇ ਕੰਮ ਕਰਤਾ, ਤੇ ਫਿਰ ਬਾਅਦ 'ਚ ਦੋ ਮਿੰਟਾਂ ਬਾਅਦ ਹੀ ਕਹਿੰਦਾ ਹਾਂ ਵੀ ਮੈਂ ਕਿ ਮੈਂ ਕੰਮ ਨਹੀਂ ਕਰਿਆ।
ਹੂੰ
ਪਹਿਲਾਂ ਕਿਸੇ ਕੋਲ ਫੋਨ ਕਰਕੇ ਕਹਿੰਦਾ ਕਿ ਹਾਂ ਮੈਂ ਮੈਂ ਸਿੱਧੂ ਦਾ ਬਦਲਾ ਲੈ ਲਿਆ। ਫਿਰ ਜਦ ਜਦ ਸਿੱਧੂ ਦਾ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਉਸ ਤੋਂ ਬਾਅਦ ਬਾਅਦ ਕਿਉਂ ਇੰਡੀਆ ਛੱਡ ਕੇ ਭੱਜ ਗਿਆ?
ਪਰ
ਪਹਿਲਾਂ ਇਹ ਤਾਂ ਇੰਡੀਆ 'ਚ ਸੀਗਾ। ਪਹਿਲਾਂ ਇਹਨਾਂ ਨੇ ਸਿੱਧੂ ਨੂੰ ਵਰਤ ਪਹਿਲਾਂ ਇਹਨਾਂ ਨੇ ਸਿੱਧੂ ਨੂੰ ਵਰਤ ਲਿਆ ਜਿੰਨਾ ਵਰਤ ਹੋ ਸਕਦਾ ਸੀ। ਜੋ ਕੰਮ ਲਏ ਹੁੰਦੇ ਸੀ ਉਹ ਤਾਂ ਲੈ ਲਏ ਹਨਾ, ਜੋ ਪ੍ਰਮੋਸ਼ਨ ਜੋ ਵੀ ਕਰਨਾ ਸੀ ਉਹ ਤਾਂ ਉਹ ਤਾਂ ਵਿਚਾਰੇ ਤੋਂ ਕਰਾ ਲਿਆ ਇਹਨਾਂ ਨੇ। ਜਦੋਂ ਮਰ ਗਿਆ ਫਿਰ ਆਪ- ਆਪਣੇ ਆਪਣੇ ਘਰ ਦਿਖਦੇ ਇਹਨਾਂ ਨੂੰ, ਉਦੋਂ ਕੋਈ ਘਰ ਨਹੀਂ ਦਿਖਦਾ ਜਦ ਤੱਕ ਸਿੱਧੂ ਨਾਲ ਚੜੇ ਫਿਰਦੇ ਸੀਗਾ।
ਉਹ ਤਾਂ ਮਨਦੀਪ ਤਾਂ ਕਹਿ ਰਿਹਾ ਸੀ ਕਿ ਮੈਂ ਆਸਟ੍ਰੇਲੀਆ ਤੇ ਮੈਂ ਇਸ ਤੋਂ ਬਾਅਦ ਵਾਪਸ ਇੰਡੀਆ ਵੀ ਕਦੇ ਆਊਂਗਾ, ਜ਼ਰੂਰ ਆਊਂਗਾ, ਉਹ ਕਹਿੰਦਾ ਸੀ।
ਉਹ ਆਊਗਾ ਤੇ ਆ ਜਾਵੇ, ਸਾਨੂੰ ਕੀ ਹੈ ਮੇਰਾ ਵੀਰ, ਆ ਜਾਵੇ, ਸਾਨੂੰ ਕੀ, ਇੰਡੀਆ ਆਵੇ ਚਾਹੇ ਜਿੱਥੇ ਮਰਜ਼ੀ ਜਾਵੇ।
ਹੂੰ ਪਰ ਉਸਨੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਹੂੰ
ਪਰ ਵੀ ਨਾ ਮੇਰੀ ਆਹ ਲਾਈਨ ਆਹ ਲਾਈਨ ਲਈ ਹੈ, ਆਪਾਂ ਨਹੀਂ ਮੁੱਕਰਦੇ, ਜੋ ਅਸੀਂ ਕਰਿਆ ਉਹ ਕਰਿਆ ਹੈ। ਉਹ ਮੁੱਕਰਨ ਵਾਲੀ ਕੋਈ ਗੱਲ ਨਹੀਂ ਆ। ਕੱਲ ਨੂੰ ਮੈਂ ਕਹਿ ਦਵਾਂ ਵੀ ਸਾਡਾ ਇਸ ਕੇਸ 'ਚ ਕੋਈ ਹੱਥ ਨਹੀਂ, ਉਹਦੇ 'ਚ ਕੋਈ ਹੱਥ ਨਹੀਂ, ਇਹ ਕਰਿਆ ਵੀ।
ਹੂੰ ਪਰ ਗੱਲ ਉੱਥੇ ਹੀ ਆ ਨਾ ਕਿ ਪਰ ਗੱਲ ਉੱਥੇ ਹੀ ਆ ਨਾ, ਦੇਖੋ ਗੱਲ ਉੱਥੇ ਹੀ ਆ ਨਾ ਕਿ ਮਨਦੀਪ ਧਾਲੀਵਾਲ ਨੇ ਉਸ ਇੰਟਰਵਿਊ ਦੇ ਵਿੱਚ ਵੀ ਜ਼ਿਕਰ ਕੀਤਾ ਸਿੱਧੂ ਮੂਸੇਵਾਲੇ ਦਾ ਔਰ ਖਾਸ ਤੌਰ 'ਤੇ ਉਸ ਦੇ ਵਿੱਚ ਵੀ ਉਹ ਬੋਲਦਾ ਦਿਖਾਈ ਦਿੱਤਾ ਸਿੱਧੂ ਮੂਸੇਵਾਲਾ ਬਾਰੇ।
ਹੈਲੋ। ਚਲੋ ਉਹਦੀ ਮੇਰੇ ਮੈਂ ਮੈਂ ਉਹੀ ਕਹਿੰਦਾ, ਜਦ ਤੱਕ ਤਾਂ ਉਹ ਜਿੰਦਾ ਸੀ ਸਿੱਧੂ, ਜਦ ਤੱਕ ਤਾਂ ਇੰਡੀਆ ਸੀ, ਉਹਦੇ ਨਾਲ ਲੜਾਈ ਸਟੇਜਾਂ ਤੇ ਇੱਧਰ ਉੱਧਰ, ਜਦ ਜਦੋਂ ਵਿਚਾਰੇ ਦਾ ਨੁਕਸਾਨ ਹੋ ਗਿਆ, ਦੁਨੀਆ 'ਚ ਨਹੀਂ ਰਿਹਾ, ਤੇ ਆਪਣਾ ਆਪਣਾ ਫਿਰ ਇਹਨਾਂ ਆਪਣੇ ਘਰ ਦਿਖਣ ਲੱਗ ਗਏ, ਫਿਰ ਇੰਡੀਆ ਛੱਡਤਾ ਇਹਨਾਂ ਨੇ। ਪਹਿਲਾਂ ਕਿਉਂ ਛੱਡਿਆ ਇਹਨਾਂ ਨੇ ਇੰਡੀਆ?
ਪਰ ਹੁਣ ਤੁਸੀਂ ਜੁਗਨੂੰ ਨੂੰ,
ਐਡਾ ਹੀ
ਚਲੋ ਆਪਾਂ ਜੁਗਨੂੰ 'ਤੇ ਆਉਣੇ ਆ, ਤੁਸੀਂ ਜੁਗਨੂੰ ਦੀ ਗੱਲ ਕੀਤੀ ਹੈ, ਜੁਗਨੂੰ ਦਾ ਨਾਂ ਤੁਸੀਂ ਕਹਿ ਰਹੇ ਹੋ ਪੁਲਿਸ ਨੇ ਕੱਢ ਤੇ ਹੈ, ਚਲੋ ਤੁਸੀਂ ਇਲਜ਼ਾਮ ਲਗਾ ਰਹੇ ਹੋ ਪਰ ਇਹ ਸੱਚਾਈ ਤਾਂ ਪੁਲਿਸ ਦੱਸੇਗੀ ਨਾ, ਪੁਲਿਸ ਇਨਵੈਸਟੀਗੇਟ ਕਰਦੀ ਹੈ, ਸਿੱਧੂ ਦੇ ਫਾਦਰ ਦੱਸ ਸਕਦੇ ਹੈ। ਤੁਸੀਂ ਅੱਜ ਟਾਰਗੇਟ ਕੀਤਾ, ਨਾਲ ਉਸਦੀ ਫੈਮਿਲੀ ਸੀ ਜੁਗਨੂੰ ਦੀ ਸਾਰੀ।
ਹਾਂ ਚਲੋ ਠੀਕ ਹੈ। ਆ ਜਿਹੜਾ ਮੁੰਡਾ ਯਾਦਵਿੰਦਰ ਸੀਗਾ, ਆ ਤਾਂ ਮੇਰੇ ਆ ਇਹਨੇ ਪਿਸਟਲ ਕੱਢਿਆ ਪਹਿਲਾਂ ਸਾਡੇ ਮੁੰਡਿਆਂ ਦੇ, ਜਿਹੜੇ ਤਿੰਨ ਮੁੰਡੇ ਕੰਮ ਕਰਨ ਗਏ ਸੀ, ਤਾਂ ਇਹਦੇ ਤੇ ਅਟੈਕ ਮਾਰਿਆ ਪਹਿਲਾਂ।
ਮੁੰਡਿਆਂ ਨੇ ਮੁੰਡਿਆਂ ਨੇ ਮੁੰਡਿਆਂ ਨੇ ਦੇਖ ਲਿਆ ਸੀ ਕਿ ਗੱਡੀ ਦੇ ਵਿੱਚ ਜੁਗਨੂੰ ਨਹੀਂ ਹੈ?
ਨਜਾਇਜ਼ ਤਾਂ ਨਹੀਂ ਮਾਰਿਆ ਵੀ, ਆ ਵੀ ਜਾਇਜ਼ ਹੀ ਹੈ ਨਾ। ਉਹਨਾਂ ਨੇ ਦੇਖ ਲਿਆ ਸੀ, ਉਹ ਜਿਹੜੀ ਪਿਛਲੀ ਗੱਡੀ ਸੀਗਾ, ਕਹਿੰਦਾ ਆਪਾਂ ਉਸ ਤੋਂ ਪਹਿਲਾਂ ਆਪਾਂ ਪਿਛਲੀ ਗੱਡੀ ਤੇ ਅਟੈਕ ਮਾਰਤੇ, ਉਸ ਤੋਂ ਪਹਿਲਾਂ ਇਹਨੇ ਪਿਸਟਲ ਕੱਢ ਲਿਆ ਸੀ ਯਾਦਵਿੰਦਰ ਨੇ।
ਪਰ ਇਹਨੇ ਕਿਵੇਂ ਪਿਸਟਲ ਕੱਢ ਲਿਆ? ਇਹਨੂੰ ਕਿਹੜਾ ਪਤਾ ਲੱਗਿਆ ਕਿ ਇਸ ਨੂੰ ਮਾਰਨ ਆ ਰਹੇ ਨੇ ਕੋਈ?
ਵੀ ਜਦ ਆਪਣੇ ਤਿੰਨਾਂ ਮੁੰਡੇ ਕੋਲ ਹਥਿਆਰ ਹਥਿਆਰ ਉਹਨਾਂ ਨੇ ਦੇਖ ਲਿਆ ਤਾਂ ਇਹਨੇ ਤਾਂ ਕੱਢਿਆ।
ਹੂੰ।
ਜਦੋਂ ਉਹਨੇ ਇਹਨੇ ਜੁਗਨੂ ਵਾਲੀ ਗੱਡੀ ਦੇਖੀ ਆਪਣੇ ਤਿੰਨਾਂ ਮੁੰਡਿਆਂ ਦਾ, ਉਹਨਾਂ ਨੇ ਪਿਸਟਲ ਕੱਢ ਲਿਆ। ਉਹਨਾਂ ਨੇ ਦੇਖਿਆ ਵੀ ਹਾਂ ਇਹਦੇ 'ਚ ਤਾਂ ਹੈ ਨਹੀਂ, ਤੇ ਉਹਨਾਂ ਨੇ ਪਿਛਲੀ ਗੱਡੀ 'ਚ ਨਿਗਾਹ ਗਈ ਤੇ ਉਹਨੇ 'ਚ ਆ ਜਿਹੜਾ ਯਾਦਵਿੰਦਰ ਸੀਗਾ, ਇਹਨੇ ਪਿਸਟਲ ਕੱਢ ਲਿਆ ਸੀ, ਤਾਂ ਉਹਨਾਂ ਨੇ ਇਹਦੇ ਪਰ ਅਟੈਕ ਮਾਰਿਆ ਪਹਿਲਾਂ।
ਪਰ ਉਹ ਤਾਂ ਤੁਸੀਂ ਦੇਖੋ, ਪੰਦਰਾਂ ਵੀਹ ਦਿਨ ਹੋਏ ਸੀ ਹਜੇ ਜੁਗਨੂੰ ਦੇ ਨਾਲ ਡਰਾਈਵਰ ਦੇ ਤੌਰ 'ਤੇ ਉਸਨੂੰ ਲੱਗੇ ਨੂੰ, ਕਿਸੇ ਦਾ ਪੁੱਤ ਸੀ ਹੈ ਨਾ। ਦੇਖੋ ਉਸ ਉਹ ਉਸਦਾ ਵੀ ਮਰਡਰ ਕਰਤਾ।
ਸੁਣੋ ਸੁਣੋ ਇੱਕ ਮਿੰਟ ਵੀ, ਡਰਾਈਵਰ ਨਾ ਕਹੋ, ਮੇਰੀ ਗੱਲ, ਡਰਾਈਵਰ ਹੁੰਦਾ ਤਾਂ ਪਿਸਟਲ ਨਾ ਕੱਢਦਾ, ਨਾ ਫੀਲਿੰਗ ਲਈ ਚੱਕਦਾ। ਹੋਰ ਵੀ ਸੀਗੇ, ਮੇਰੀ ਗੱਲ, ਹੋਰ ਵੀ ਸੀਗੇ ਗੱਡੀ 'ਚ, ਤੁਸੀਂ ਕਹਿੰਦੇ ਫੈਮਿਲੀ ਵੀ ਸੀਗੀ, ਆਪਣੇ ਹੋਰ ਨੂੰ ਟਾਰਗੇਟ ਨਹੀਂ ਕਰਤਾ, ਜਿਹਦਾ ਕਸੂਰ ਸੀ ਉਸੇ ਨੂੰ ਟਾਰਗੇਟ ਕਰਿਆ ਨਾ।
ਤੁਹਾਨੂੰ ਕੀ ਲੱਗਦਾ ਕੌਣ ਸੀ? ਹਾਂ, ਜੁਗਨੂੰ। ਹੂੰ, ਨਹੀਂ, ਉਸਦਾ ਤਾਂ ਉਸਦਾ ਉਸਦਾ ਤਾਂ ਤੁਸੀਂ ਕਹਿ ਰਹੇ ਹੋ ਕਿ ਉਸਨੇ ਪਿਸਟਲ ਕੱਢਿਆ, ਪਰ ਦੇਖੋ ਇਹ ਸਾਰੀ ਚੀਜ਼ ਇਹ ਤਾਂ ਪੁਲਿਸ ਦੱਸੇਗੀ ਕਿ ਉਸਦੇ ਕੋਲ ਪਿਸਟਲ ਹੈਗਾ ਸੀ ਕਿ ਨਹੀਂ ਹੈ, ਹੈ ਨਾ। ਇਹ ਤਾਂ ਚਲੋ ਤੁਸੀਂ ਕਹਿ ਰਹੇ ਹੋ।
ਚਲੋ ਉਹ ਮੇਰੇ ਮੈਨੂੰ ਦੇਖੋ, ਮੈਂ ਵੀ ਨਹੀਂ, ਮੇਰੇ ਜਿਹੜੇ ਆਪਣੇ ਹਨਾ ਹੋਇਆ ਆਪਣੇ ਭਰਾ ਨੇ ਜਿਨ੍ਹਾਂ ਨੇ ਕੰਮ ਕਰਿਆ, ਮੈਨੂੰ ਤਾਂ ਉਹਨਾਂ ਨੇ ਦੱਸਿਆ, ਜਿਵੇਂ ਦੱਸਿਆ ਤਾਂ ਠੀਕ ਹੈ, ਉਹ ਮੈਨੂੰ ਕੀ ਝੂਠ ਬੋਲਣਗੇ। ਅੱਜ ਨੂੰ ਜੁਗਨੂੰ ਸਰਕਾਰ ਆਹੀ ਹਵਾ ਕਰਦਾ ਕਿ ਹਾਂ ਮੇਰੀ ਸਰਕਾਰ ਨਾਲ ਵਧੀਆ ਸੈਟਿੰਗ ਹੈ, ਤਾਂ, ਤਾਂ ਕਰਕੇ ਮੈਂ ਨਾਮ ਕਢਾ ਗਿਆ ਸੀ। ਕਿੰਨੀ ਕੁ ਦੇਰ ਹੈ ਸਰਕਾਰ, ਬਾਕੀ ਇਨਸਾਫ ਤਾਂ ਵਾਹਿਗੁਰੂ ਨੇ ਕਰਨਾ ਹੀ ਹੈ ਨਾ, ਅੱਜ ਨਹੀਂ ਤਾਂ ਕੱਲ ਕਰੂਗਾ ਹੀ। ਕੋਈ ਗੱਲ ਨਹੀਂ ਜੀ, ਵਧੀ ਵੀ ਸੀ, ਦੇਖ ਲੈਂਦੇ ਕਿੰਨੀ ਕੁ ਵਧੀ ਵੀ ਸੀ। ਆਹ ਪੋਸਟ ਵੀ ਇਹੀ ਲਿਖਿਆ ਵੀ ਜਿਹੜਾ ਵੀ ਇਹਦਾ ਸਾਥ ਦਊਗਾ, ਅੱਜ ਨਹੀਂ ਤਾਂ ਕੱਲ ਜੋ ਵੀ ਹੈ, ਜੋ ਸਾਤੋਂ ਕਰੂਗਾ ਅਸੀਂ ਕਰੂਗੇ। ਸਾਡੇ ਨਾਲ ਕੋਈ ਫੈਸਲਾ ਨਹੀਂ ਕਿਸੇ ਦਾ, ਅਸੀਂ ਕਿਸੇ ਦਾ ਨਾਮ ਨਹੀਂ ਕੱਢਿਆ, ਸਾਡੇ ਤੇ ਕੋਈ ਪ੍ਰੈਸ਼ਰ ਨਹੀਂ ਕਿਸੇ ਸਰਕਾਰ ਦਾ ਨਹੀਂ, ਕਿਸੇ ਪੁਲਿਸ ਦਾ ਨਹੀਂ। ਅਸੀਂ ਤਾਂ ਮਾਰੂਗੇ ਜਿਹਨਾਂ ਨੂੰ ਜਿਹੜਾ ਨਾ ਕਸੂਰ ਹੋਊਗਾ।
ਦੇਖੋ ਹੁਣ ਜੁਗਨੂੰ ਦਾ ਜਿਹੜਾ ਸਾਰਾ ਕੁਛ ਹੈ ਉਹ ਤਾਂ ਹੁਣ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਠੀਕ ਹੈ, ਉਹ ਦੇਖੇਗੀ ਕਿ ਕੀ ਹੈ ਕੀ ਨਹੀਂ ਹੈ। ਤੁਸੀਂ ਕਹਿ ਰਹੇ ਹੋ ਕਿ ਸਰਕਾਰ ਦੇ ਪ੍ਰੈਸ਼ਰ ਹੇਠ ਉਸਨੇ ਨਾਂ ਕਢਵਾ ਲਿਆ, ਤਾਂ ਗੱਲ ਇੱਥੇ ਆਉਂਦੀ ਹੈ ਨਾ ਕਿ ਸਿੱਧੂ ਦੇ ਫਿਰ ਫਾਦਰ ਵੀ ਤਾਂ ਬੋਲ ਸਕਦੇ ਸੀ ਨਾ ਕਿ ਨਾਂ ਕੱਢਤਾ, ਪ੍ਰੈਸ਼ਰ ਸੀ। ਤੁਸੀਂ ਕਦੇ ਜੁਗਨੂੰ ਨੂੰ ਪਹਿਲਾਂ ਮੈਸੇਜ ਕੋਈ ਲਵਾਇਆ ਕਿ ਅਸੀਂ ਤੈਨੂੰ, ਜਾਂ ਉਸਨੂੰ ਕੋਈ ਧਮਕੀ ਤੁਸੀਂ ਦਿੱਤੀ ਹੋਵੇ?
ਨਹੀਂ ਨਹੀਂ, ਮੈਂ ਕਿਸੇ ਨਹੀਂ ਧਮਕੀ ਦਿੱਤੀ। ਜਦ ਮੇਰੇ ਕੋਲ ਆਹ ਗੱਲ ਆਈ ਹੈ ਨਾ, ਜਦ ਇਹਨੇ ਕਿਸੇ ਸਿੰਗਰ ਨੂੰ ਆਹ ਗੱਲ ਕਹੀ ਹੈ, ਉਹਨੂੰ ਉਹਨੂੰ ਸਾਈਨ ਸੂਨ ਕਰਿਆ ਇਹਨੇ, ਉਹਨੂੰ ਕਹਿੰਦਾ ਹਵਾ ਕਰਦਾ ਸੀ ਹਾਂ ਉਹਦੇ ਤੇ ਕਿ ਵੀ ਹਾਂ ਵੀ ਹਾਂ ਵੀ ਕੋਈ, ਕੋਈ ਚੱਕਰ ਨਹੀਂ। ਉਹ ਸਿੰਗਰ ਵਿਚਾਰਾ ਕਿਸੇ ਹੋਰ ਕੋਲ ਵੀ ਸਾਈਨ ਸੀਗਾ ਤੇ ਉਹਦੇ ਤੇ ਹਵਾ ਕਰਦਾ ਕਿ ਹਾਂ ਵੀ ਮੈਂ ਮੇਰੀ ਸੈਟਿੰਗ ਆ, ਵੀ ਕੋਈ ਚੱਕਰ ਨਹੀਂ, ਤਾਂ ਕੋਲ ਸਿੱਧੂ ਵਾਲੇ ਕੇਸ 'ਚ ਨਾਮ ਕਢਾ ਲਿਆ ਤੇ ਆ ਕੀ ਹੈ ਤੇਰਾ ਸਾਈਨ ਕੀ ਆਪਾਂ ਮੈਂ ਸਿੰਗਰ ਦਾ ਨਾਮ ਨਹੀਂ ਲੈ ਸਕਦਾ, ਕੱਲ ਨੂੰ ਕੋਈ ਗੱਲ ਹੁੰਦੀ ਵਿਚਾਰਾ ਉਹ ਧੱਕੇ ਖਾਊਗਾ ਕੋਰਟ ਕਚਹਿਰੀਆਂ ਦੇ।
ਤੇ ਤੁਹਾਡੇ ਤੱਕ ਕਿਵੇਂ ਗੱਲ ਪਹੁੰਚੀ ਕਿ ਜੁਗਨੂੰ ਨੇ ਇਹ ਗੱਲ ਦੱਸੀ ਹੈ, ਸਿੰਗਰ ਨੂੰ ਕਹੀ ਹੈ?
ਮੇਰੀ ਅੱਧੀ ਇੰਡਸਟਰੀ ਅੱਧੀ ਇੰਡਸਟਰੀ ਤਾਂ ਮੇਰੇ ਨਾਲ ਵੀ ਗੱਲ ਕਰਦੀ ਹੈ,
ਹੂੰ।
ਸਾਰੀ ਨਹੀਂ ਕਰਦੀ, ਅੱਧੀ ਤਾਂ ਮੇਰੇ ਨਾਲ ਵੀ ਕਰਦੀ ਹੈ, ਤੇ ਉੱਥੇ ਵੀ ਗੱਲਾਂ ਹੁੰਦੀਆਂ।
ਤੁਹਾਡੇ ਤੱਕ ਇਹ ਗੱਲ ਆਈ ਕਿ ਇਸ ਜੁਗਨੂੰ ਨੇ ਇਹ ਗੱਲ ਕਹੀ ਹੈ।
ਹਾਂਜੀ ਹਾਂਜੀ ਹਾਂਜੀ।
ਪਰ ਗੱਲ ਉਹੀ ਹੈ ਨਾ, ਦੇਖੋ ਤੁਹਾਡੇ 'ਤੇ ਫਿਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਲੋਕ ਕਿਵੇਂ ਯਕੀਨ ਕਰਨ। ਤੁਸੀਂ ਇੱਕ ਪਾਸੇ ਤਾਂ ਕਿਸੇ ਦਾ ਇੱਕ ਅੱਜ ਪੁੱਤ ਮਾਰਿਆ।
ਉਹਨੇ ਯਕੀਨ ਮੇਰਾ ਵੀ ਚਲੋ ਯਕੀਨ ਨਾ ਕਰੋ, ਯਕੀਨ ਨਾ ਮੈਂ ਦਵਾਣਾ ਵੀ ਨਹੀਂ ਹਨਾ, ਯਕੀਨ ਨਾ ਕਰੋ। ਮੇਰੀ ਗੱਲ ਮੁੱਕਦੀ ਉਰੇ ਹੈ। ਇਹਦਾ ਸਿੱਧੂ ਵਾਲੇ ਕੇਸ ਚ ਐਫ I R ਚ ਨਾਮ ਸੀਗਾ ਕਿ ਨਹੀਂ ਸੀਗਾ, ਮੈਨੂੰ ਤੁਸੀਂ ਦੱਸ ਸਕਦੇ ਹੋ?
ਨਹੀਂ, ਐਫ ਆਈ ਆਰ 'ਚ ਤਾਂ ਬਿਲਕੁਲ ਨਾ ਸੀ, ਉਹ ਤਾਂ ਮਤਲਬ ਸਭ ਨੂੰ ਪਤਾ ਨਾ।
ਬਸ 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 ਗੱਲ ਹੁਣ ਮੈਂ ਹੋਰ ਕੋਈ ਸਫਾਈ ਦੇਣ ਦੀ ਮੈਨੂੰ ਲੋੜ ਨਹੀਂ, ਤਾਂ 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 ਮਾਰਨਾ ਸੀਗਾ, ਹੋਰ ਕੋਈ ਚੱਕਰ ਨਹੀਂ, ਹੋਰ ਮੈਨੂੰ ਕੋਈ ਸਫਾਈ ਦੇਣ ਦੀ ਲੋੜ ਨਹੀਂ।
ਚਲੋ ਠੀਕ ਹੈ, ਪਰ ਅਸੀਂ ਤਾਂ ਐਂਡ 'ਤੇ ਤੁਹਾਨੂੰ ਇਹੀ ਕਹਾਂਗੇ ਕਿ ਤੁਸੀਂ ਸਾਰੇ ਪਰਤ ਕੇ ਆਪਣਾ ਮੇਨ ਸਟਰੀਮ ਵੱਲ ਆਓ, ਇਹ ਮਾਰ ਕਟਾਈ ਛੱਡੋ, ਕਿਉਂਕਿ ਮਰ ਤਾਂ ਆਖਰਕਾਰ ਪੰਜਾਬ ਦੇ ਪੁੱਤ ਹੀ ਰਹੇ ਨੇ ਨਾ। ਤੁਸੀਂ ਆਪਦਾ ਕਾਨੂੰਨੀ ਟਰਾਇਲ ਭੁਗਤੋ, ਜੋ ਤੁਹਾਡੀ ਸਜ਼ਾ ਬਣਦੀ ਉਹ ਭੁਗਤੋ, ਵਾਪਸ ਘਰਾਂ ਨੂੰ ਤੁਸੀਂ ਵੀ ਪਰਤੋ, ਸਾਰੇ ਪਰਤਣ। ਅਸੀਂ ਤਾਂ ਇਹੀ ਗੱਲ ਕਹਾਂਗੇ, ਕੋਈ ਮੁੰਡਾ ਨਾ ਮਰੇ ਪੰਜਾਬ ਦਾ।
ਮੈਂ ਕੋਸ਼ਿਸ਼ ਮੈਂ ਕੋਸ਼ਿਸ਼ ਕਰੀ ਸੀ, ਪਰ ਇਹਨਾਂ ਨੇ ਨਹੀਂ ਹੋਣ ਦਿੱਤੀ, ਫਿਰ ਨਹੀਂ ਹਟ ਹੋਇਆ। ਹੁਣ ਤਾਂ ਚਲੋ ਘਰੇ ਬਹੁਤ ਦੂਰ ਨੇ, ਹੁਣ ਜਿਹੜੀ ਲਾਈਨ 'ਚ ਆ ਉਹ ਉਹਦੇ ਤੇ ਵਾਪਸੀ ਨਹੀਂ ਕਰ ਸਕਦੇ, ਉਹਦੇ ਤਾਂ ਆਹੀ ਕੁਛ ਹੈ, ਹੁਣ ਕੁਛ ਨਹੀਂ ਹੈ, ਹੁਣ ਵਾਪਸੀ ਦੇ ਘਰ ਬਹੁਤ ਦੂਰ ਨੇ। ਹਾਂ, ਕੋਈ ਧੰਨਵਾਦ ਵੀਰ, ਤੂੰ ਸਮਝਾਉਣ ਦੀ ਕੋਸ਼ਿਸ਼ ਕਰੀ, ਪਰ ਹੁਣ ਬਹੁਤ ਕੋਈ ਚੱਕਰ ਨਹੀਂ ਆ।
ਹਾਂ, ਕਦੇ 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 ਘਰ ਦਾ ਇੱਕ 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 ਆਖਰੀ ਹੈ, ਕਦੇ ਆਖਰੀ ਸਵਾਲ ਹੈ, ਕਦੇ ਘਰਦਿਆਂ ਦੀ ਯਾਦ ਤਾਂ ਆਉਂਦੀ ਹੋਣੀ ਹੈ ਨਾ ਕਦੇ? ਤੁਸੀਂ ਇੰਨੀ ਦੂਰ ਬੈਠੇ ਹੋ, ਸਾਰਾ ਕੁਛ ਛੱਡੀ ਬੈਠੇ ਹੋ, ਕਿੰਨਾ ਸਮਾਂ ਹੋ ਗਿਆ।
ਵੀਰ ਅਸੀਂ ਕੀ ਕਰ ਉਹਨਾਂ ਨੂੰ ਕੀ ਯਾਦ ਕਰਨਾ, ਉਹਨਾਂ ਨੇ ਕੋਈ ਉਮੀਦਾਂ ਲਈਆਂ ਹੋਈਆਂ ਸਾਤੋਂ ਕਿ ਹਾਂ ਸਾਡਾ ਮੁੰਡਾ ਆਹ ਬਣੂਗਾ, ਬੜਾ ਹੋ ਕੇ ਆਹ ਬਣੂਗਾ। ਉਹਨਾਂ ਦੇ ਆਪਾਂ ਉਮੀਦਾਂ ਦੇ ਖਰੇ ਹੀ ਨਹੀਂ ਉਤਰੇ, ਤੇ ਹੁਣ ਆਪਾਂ ਉਹਨਾਂ ਦੀ ਕੀ ਯਾਦ ਕਰਨੀ ਹੈ। ਹੁਣ ਆਪਣੇ ਤਾਂ ਆਹੀ ਘਰ ਪਰਿਵਾਰ ਹੈ, ਜਿਹੜੇ ਸਾਡੇ ਨਾਲ ਸਾਡੇ ਭਰਾ ਤੁਰਦੇ ਆ, ਸਾਡਾ ਉਹੀ ਪਰਿਵਾਰ ਹੈ, ਜਿਹੜੇ ਸਾਡੇ ਵਿੱਚ ਮਰਦੇ ਆ ਮਾਰਦੇ ਆ, ਸਾਡਾ ਤਾਂ ਉਹੀ ਪਰਿਵਾਰ ਹੈ ਹੁਣ।
ਅੱਛਾ, ਵਿੱਕੀ ਵਿੱਕੀ ਮਿੱਡੂਖੇੜਾ ਦੇ ਕਤਲ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਸ਼ਗਨਪ੍ਰੀਤ ਨੇ ਰੈਕੀ ਕਰਵਾਈ, ਤੁਸੀਂ ਕਿਹਾ ਕਿ ਸ਼ਗਨਪ੍ਰੀਤ ਲੈ ਕੇ ਗਿਆ, ਜੋ ਬਿਆਨ ਪੁਲਿਸ ਨੂੰ ਜਿੰਨੇ ਸਨੀ ਲੈਫਟੀ ਜਾਂ ਜਿਹੜੇ ਨਾਲ ਸੀਗੇ ਸੱਜਣ ਭੋਲੂ, ਉਹਨਾਂ ਨੇ ਜੋ ਦਿੱਤੇ ਨੇ ਬਿਆਨ ਦਿੱਤੇ ਨੇ, ਉਹਨਾਂ ਨੇ ਦੱਸਿਆ ਕਿ ਵਿੱਕੀ ਮਿੱਡੂਖੇੜਾ ਦੀ ਰੈਕੀ ਸ਼ਗਨਪ੍ਰੀਤ ਨੇ ਕਰਵਾਈ।
ਹਾਂਜੀ,
ਪਰ ਵਿੱਕੀ ਦਾ ਵਿੱਕੀ ਦਾ ਮਰਡਰ ਕਿਉਂ ਤੁਸੀਂ ਕਰਵਾਇਆ ਫਿਰ?
ਉਹ ਫਿਰ ਉਹ ਤਾਂ ਕਿਹਦੇ ਕਿਹਦੇ ਕੀ ਕਹਿੰਦੇ ਤੁਸੀਂ? ਮੈਂ ਕਿਹਾ ਉਹ ਤਾਂ ਸ਼ਗਨ ਨੇ ਮੇਰੇ ਕਹੇ ਤੇ ਜੋ ਵੀ ਕਰਿਆ, ਮੇਰੇ ਕਹੇ ਤੇ ਭਰਾਬੰਦੀ ਚ ਕਰਿਆ। ਉਹ ਤਾਂ ਉਹ ਐ ਇੰਨਾ ਕੁ ਤਾਂ ਭਰਾਬੰਦੀ ਚ ਚੱਲਦਾ ਹੀ ਹੈ ਕਿ ਹਾਂ ਉਹਨੂੰ ਮੈਂ ਕਿਹਾ ਤਾਂ ਆਹ ਮੁੰਡੇ ਆ ਰਹੇ, ਇਹਨਾਂ ਨੂੰ ਸਾਂਭ ਲਈ ਬਸ ਇੱਕ ਰਾਤ ਵਾਸਤੇ, ਇਹਨਾਂ ਨੂੰ ਰੁਕਣਾ ਤੇ ਇਹਨਾਂ ਨੂੰ ਰੋਕ ਲਿਆ, ਉਹਨੇ ਰੋਕ ਲਿਆ, ਤੇ ਉਹਦਾ ਤਾਂ ਕੋਈ ਕਸੂਰ ਨਹੀਂ ਆ।
ਹੂੰ ਤੇ ਵਿੱਕੀ ਦਾ ਮਰਡਰ ਕਿਉਂ ਕਰਵਾਇਆ ਫਿਰ?
ਆਹ ਮੈਂ ਤੁਹਾਨੂੰ ਬਹੁਤ ਆਹ ਥੋੜੀ ਗੱਲ ਲੰਬੀ ਚੱਲ ਜਾਣੀ ਹੈ, ਆਹ ਮੈਂ ਤੁਹਾਨੂੰ ਬਹੁਤ ਫਿਰ ਕਿਤੇ ਦੱਸੂਗਾ।
ਹੂੰ ਕਿਉਂਕਿ ਖਾਸ ਤੌਰ 'ਤੇ ਅਫਸਾਨਾ ਖਾਨ ਵਾਲੀ ਗੱਲ ਚੱਲੀ ਸੀ, ਜੋ ਮਨਦੀਪ ਧਾਲੀਵਾਲ ਬੋਲਿਆ ਇਸ ਵਾਰ ਇੰਟਰਵਿਊਆਂ ਦੇ ਵਿੱਚ, ਉਹ ਜਿਹੜੀ ਅਫਸਾਨਾ ਖਾਨ ਵਾਲੀ ਗੱਲ ਸੀ ਜਿੱਥੋਂ ਸਿੱਧੂ ਦਾ ਜਿਹੜਾ ਬਾਅਦ ਦੇ ਵਿੱਚ ਉਸਨੇ ਕਿਹਾ ਕਿ ਮੈਂ ਇੱਕ ਹੋਰ ਮੁੰਡਾ ਸੀ ਉਸਦੇ ਥਰੂ ਮੈਸੇਜ ਲਵਾਇਆ, ਸਿੱਧੂ ਨੇ ਗੱਲ ਕੀਤੀ ਕਿਉਂਕਿ ਅਫਸਾਨਾ ਖਾਨ ਨੇ ਕੁਛ ਕਿਹਾ ਸੀ, ਗੁਰਲਾਲ ਬਰਾੜ ਵਾਲੀ ਸਾਰੀ ਗੱਲ ਸੀ, ਉਹ ਕੀ ਸੀਨ ਸੀ ਪੂਰਾ?
ਵੀਰ ਉਹ ਗੁਰਲਾਲ ਵਾਲਾ ਤਾਂ ਵੀਰੇ ਦੇਖੋ, ਆਪਣਾ ਭਰਾ ਲਵੀ ਜੋੜਾ ਮਰਿਆ ਸੀ, ਮਾਰਿਆ ਸੀ ਇਹਨਾਂ ਨੇ, ਠੀਕ ਹੈ, ਕੋਟਕਪੂਰੇ, ਠੀਕ ਹੈ।
ਹੂੰ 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 ਕੋਟਕਪੂਰੇ ਵਾਲਾ।
ਤੇ ਹਾਂਜੀ, ਤੇ ਉਧਰ ਆਹ ਜਿਹੜੇ ਆਪਣੇ ਭਰਾ ਗਏ ਸੀ ਚਸਕੇ ਦਾ, ਚਸਕਾ ਦਾ ਬੇਅੰਤ ਤਾਂ ਇਹਨਾਂ ਨੇ ਦੇਖ ਲਿਆ ਉਹਨੂੰ, ਕਹਿੰਦਾ ਉਰੇ ਫਿਰਦਾ ਹੈ।
ਨੀਰਜ ਚਸਕਾ।
ਹਾਂ, ਚਸਕੇ ਨੇ ਉਹਨੂੰ ਪਛਾਣ ਲਿਆ, ਬੇਅੰਤ ਨੇ ਇਹਨੂੰ ਪਛਾਣ ਲਿਆ ਉੱਥੇ।
ਹੂੰ
ਮੈਂ ਕਿਹਾ ਕੌਣ ਹੈ? ਕਹਿੰਦੇ ਆਹ ਜੋ ਵੀ ਸੀਗਾ ਗੁਰਲਾਲ ਹੈ। ਕਹਿੰਦਾ ਗੁਰਲਾਲ, ਮੈਂ ਕਿਹਾ ਕੌਣ ਹੈ ਗੁਰਲਾਲ? ਮੈਂ ਕਿਹਾ ਮੈਂ ਤਾਂ ਜਾਣਦਾ ਨਹੀਂ ਉਹਨੂੰ। ਕਹਿੰਦਾ ਵੀ ਆਹ ਜਿਹੜਾ ਇਹਦਾ ਜੋੜਾ ਮਰਾਇਆ ਸੀ ਉਹਨੇ, ਲਵੀ ਨੇ, ਇਹਨੇ ਬੰਦੇ ਸਾਂਭੇ ਸੀ, ਇਹਨੇ ਬੰਦੇ ਸਾਂਭੇ ਸੀ ਉਹਦੇ, ਤੇ ਆ ਵੀ ਐਂ ਕਰਕੇ ਵੀ ਐਂ ਕਰਕੇ ਵੀ ਆਪਣਾ ਭਰਾ ਮਾਰਿਆ ਸੀ ਨੇ, ਮਰਵਾਇਆ ਸੀ।
ਹੂੰ
ਮੈਂ ਕਿਹਾ ਫਿਰ ਮਾਰ ਦੋ ਫਿਰ, ਹੋਰ ਕੀ ਹੈ। ਮੈਂ ਫਿਰ ਨਾ ਛੱਡਿਓ, ਮਾਰਤਾ ਫਿਰ ਉਹਨਾਂ ਨੇ।
ਪਰ ਫਿਰ ਉੱਥੇ ਉਸ ਉਹ ਉਹ ਘਟਨਾ ਤੋਂ ਦੋ ਕੁ ਦੋ ਤਿੰਨ ਦਿਨ ਪਹਿਲਾਂ ਹੀ ਉਹ ਘਟਨਾ ਹੋ ਕੇ ਹਟੀ ਸੀ ਅਫਸਾਨਾ ਖਾਨ ਵਾਲੀ। ਤੇ ਗੋਲਡੀ ਬਰਾੜ ਦੀ ਗੋ-
ਉਸ ਘਟਨਾ ਤੋਂ ਮੈਨੂੰ ਕੋਈ ਲੈਣਾ ਨਹੀਂ ਤਾਂ ਹੁਣ ਜਦ ਇੰਟਰਵਿਊ ਸੁਣੀ ਫਿਰ ਪਤਾ ਲੱਗਿਆ ਵੀ ਆਹ ਵੀ ਕੋਈ ਰੌਲਾ ਚੱਲਦਾ ਸੀ ਉਦੋਂ, ਮੈਨੂੰ ਤਾਂ ਪਤਾ ਹੀ ਨਹੀਂ ਉਸ ਗੱਲ ਦਾ।
ਗੋਲਡੀ ਬਰਾੜ ਨੇ ਦੋ ਤਿੰਨ ਇੰਟਰਵਿਊਆਂ ਦੇ ਵਿੱਚ ਇਹ ਜ਼ਿਕਰ ਕੀਤਾ ਗੁਰਲਾਲ ਬਰਾੜ ਤੇ ਵਿੱਕੀ ਮਿੱਡੂਖੇੜਾ ਦਾ, ਜਦੋਂ ਕਹਿੰਦਾ ਕਿ ਸਿੱਧੂ ਮੂਸੇਵਾਲਾ ਅਸੀਂ ਕਿਉਂ ਮਰਵਾਇਆ, ਉਹ ਕਹਿੰਦਾ ਕਿ ਇਹਨੇ ਸਾਡੇ ਭਰਵਾ ਭਰਾ ਮਰਵਾਏ ਤੇ ਅਸੀਂ ਆਹ ਕੀਤਾ।
ਉਹ ਕਿਉਂ ਮਰਵਾਊਗਾ ਵੀਰੇ? ਉਹ ਕੋਈ ਗੈਂਗਸਟਰ ਸੀ, ਉਹ ਕਿਉਂ ਮਰਵਾਊਗਾ?
ਹੂੰ
ਉਹਨੂੰ ਕੀ ਲੋੜ ਹੈ? ਮੇਰੀ ਗੱਲ ਸੁਣੋ, ਉਹਨੂੰ ਕੀ, ਉਹਦਾ ਗਾਣਾ, ਉਹਦੀ ਜਿਹੜੀ ਲਾਈਨ ਸੀ, ਜੋ ਵੀ ਸੀਗਾ, ਉਹ ਬਿਲਬੋਰਡ ਤੱਕ ਸਾਡੇ ਕਰਕੇ ਪਹੁੰਚਿਆ।
ਹੂੰ
ਉਹਨੂੰ ਕੀ ਲੋੜ ਸੀ ਸਾਡੇ ਤੱਕ? ਅੱਜ ਮੇਰੀ ਤਾਂ ਅੱਜ ਤੱਕ ਉਹਦੇ ਨਾਲ ਗੱਲ ਵੀ ਨਹੀਂ ਹੋਈ। ਮੈਂ ਤਾਂ ਮਤਲਬ ਮੈਂ ਤਾਂ ਜਾਣ ਸਿੱਧੂ ਨੂੰ ਮੈਂ ਗਾਣੇ ਸੁਣਦੇ ਆ, ਕਦੇ ਕੋਈ ਪ੍ਰੂਫ ਕਰਦੇ ਮੇਰੀ ਅੱਜ ਤੱਕ ਉਹਦੇ ਨਾਲ ਗੱਲ ਹੋਈ ਹੋਵੇ।
ਹੂੰ ਹੂੰ ਹੂੰ
ਮੈਂ ਤਾਂ ਕਦੇ ਗੱਲ ਵੀ ਨਹੀਂ, ਮਤਲਬ ਇਸ ਵਾਰ ਪਹੁੰਚ ਨਹੀਂ ਹੋਈ ਮੇਰੀ ਤਾਂ ਸਿੱਧੂ ਤੱਕ। ਸਾਡੇ ਤਾਂ ਨਾਰਮਲ ਬੰਦੇ ਸੀ, ਪਹੁੰਚ ਨਹੀਂ ਹੁੰਦੀ ਸੀ, ਫੋਨ ਥੋੜ੍ਹਾ ਕਰ ਸਕਦਾ ਸੀ ਨਾ। ਮੈਂ ਇੰਡੀਆ ਸੀ ਜਿਹੜਾ ਉਹਨੂੰ ਪਿੰਡ ਵਿੱਚ ਮਿਲ ਜਾਂਦਾ।
ਹੂੰ ਹੂੰ
ਸਾਡੇ ਨਾਲ ਗੱਲ ਹੀ ਨਹੀਂ ਹੋਈ, ਮੇਰੀ ਤਾਂ ਕਦੇ ਗੱਲ ਹੀ ਨਹੀਂ ਹੋਈ ਉਹਦੇ ਨਾਲ।
ਠੀਕ ਹੈ, ਓਕੇ।